ਉਹ ਪਿੱਛੇ ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਹਾ ਇਹ ਮੈਨੂੰ ਬੜਾ ਹੌਸਲਾ ਦਿੱਤਾ ਬੱਲਾ ਭਾਜੀ ਨੇ ਬਹੁਤ ਹੌਸਲਾ ਦਿੱਤਾ ਮੁਰਤੇ ਮੈਨੂੰ ਇੰਡਸਟਰੀ 'ਚ ਖੜਾ ਕੀਤਾ ਮੈਨੂੰ ਲਿਆ ਕੇ ਜਦੋਂ ਸਰਦੂਲ ਜੀ ਤੋਂ ਬਾਅਦ ਬਹੁਤ ਜ਼ਿਆਦਾ ਕੀਤਾ ਮੇਰੇ ਬੱਚਿਆਂ ਲਈ ਮੇਰੇ ਲਈ ਬਹੁਤ ਸਾਡਾ 40 ਸਾਲਾਂ ਤੋਂ ਸਾਡੇ ਪਰਿਵਾਰਕ ਰਿਲੇਸ਼ਨ ਸੀਗੇ ਉਹਨਾਂ ਨਾਲ 40 ਸਾਲਾਂ ਤੋਂ ਬਹੁਤ ਕੰਮ ਇਕੱਠਿਆਂ ਨੇ ਕੀਤਾ ਬੜਾ ਸ਼ੋਜ਼ ਵੀ ਇਕੱਠਾਂ ਨੇ ਬਹੁਤ ਕੀਤੇ ਹੱਸਾ ਮਜ਼ਾਕ ਵੀ ਉਹ ਕਰ ਜਾਂਦੇ ਸੀ ਮੇਸਰ ਘਟਿਆਂ ਦੇ ਵਿੱਚ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਕਦੇ ਅਸੀਂ ਮਤਲਬ ਕਿ ਆਪਸ ਵਿੱਚ ਫੈਮਿਲੀ ਏਦਾਂ ਸੀ ਜੀ ਬੈਠ ਕੇ ਉਹਨਾਂ ਨੇ ਪਰਿਵਾਰ ਚ ਵੀ ਬਸ ਹਸਾਈ ਜਾਣਾ ਹੱਸਦੇ ਹੱਸਦੇ ਚਲੇ ਗਏ ਸੱਚੇ ਪਾਤਸ਼ਾਹ ਵਾਹਿਗੁਰੂ ਉਹਨਾਂ ਨੂੰ ਜਿੱਦਾਂ ਸਾਰੀ ਦੁਨੀਆ ਨੂੰ ਹਸਾਇਆ ਉਹ ਵੀ ਦੁਨੀਆ ਤੋਂ ਏਦਾਂ ਰੁਖਸਤ ਹੋ ਰਹੇ ਨੇ ਹੁਣ ਖੁਸ਼ੀ-ਖੁਸ਼ੀ ਜਾਣ ਸੱਚੇ ਪਾਤਸ਼ਾਹ ਉਹਨਾਂ ਨੂੰ ਸਕੂਨ ਚ ਖੁਸ਼ ਰੱਖਣ ਬਸ ਹਮੇਸ਼ਾ ਖੁਸ਼ ਰਹਿਣਾ ਨਹੀਂ ਉਹ ਜਿਹੜੀਆਂ ਜਿਹੜੀਆਂ ਚੀਜ਼ਾਂ ਉਹ ਕਰਕੇ ਗਏ ਨੇ ਉਹ ਹਮੇਸ਼ਾ ਲੋਕਾਂ ਦੇ ਦਿਲਾਂ 'ਚ ਰਹਿਣਗੀਆਂ ਪੱਲਾ ਜੀ ਨੂੰ ਕੋਈ ਨਹੀਂ ਭੁਲਾ ਸਕਦਾ ਉਹ ਸਾਡੇ ਦਿਲਾਂ 'ਚ ਹਨਾ ਉਹ ਹਰ ਇੱਕ ਜਿੰਨੇ ਉਹਨਾਂ ਦੇ ਫੈਜ਼ ਨੇ ਉਹਨਾਂ ਦੇ ਦਿਲਾਂ ਵਿੱਚ ਉਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਊਗਾ ਸਰਦੂਰ ਜੀ ਦਾ ਬੜਾ ਉਹਨਾਂ ਦਾ ਪਿਆਰ ਸੀਗਾ ਬੜੀ ਨਿਰਦਤਾ ਸੀਗੀ ਬਹੁਤ ਜ਼ਿਆਦਾ ਦੋਹਾਂ ਹਾਂਜੀ ਬਹੁਤ ਸਾਡਾ ਪਰਿਵਾਰ ਇੱਕ ਸਾਡੀ ਸਾਹ ਸੀਗੀ ਸਾਡਾ ਆਉਣਾ ਜਾਣਾ ਸਾਰੇ ਅਸੀਂ ਇਕੱਠੇ ਹੀ ਬਹੁਤ ਸਾਰੇ ਸ਼ੋਜ਼ ਤੇ ਜਦੋਂ ਜਾਂਦੇ ਸੀ ਬਾਹਰਲੇ ਕੰਟਰੀਆਂ 'ਚ ਇਕੱਠੇ ਪਰਿਵਾਰ ਦੇ ਨਾਲੇ ਫੈਮਿਲੀ ਹੁੰਦੀ ਸੀ ਸਾਰੀ ਉਹਨਾਂ ਦੀ ਵੀ ਸਾਡੀ ਵੀ ਗਾਲਮਕਨ ਸ਼ਰਮਾ ਜੀ ਦੀ ਫੈਮਿਲੀ ਦਿਵਿੰਦਰ ਖੰਡੇ ਵਾਲੇ ਭਾਜੀ ਉਹਨਾਂ ਦੀ ਫੈਮਿਲੀ ਸਾਰੇ ਅਸੀਂ ਇਕੱਠੇ ਹੋ ਕੇ ਟੂਰ ਕਰਨ ਜਾਂਦੇ ਸੀ ਬਾਹਰਲੇ ਕੰਟਰੀਆਂ 'ਚ ਦੋ ਦੋ ਤਿੰਨ ਤਿੰਨ ਮਹੀਨੇ ਰਹਿਣਾ ਜਦੋਂ ਅਸੀਂ ਵਾਪਸ ਆਉਣਾ ਫਲਾਈਟ ਤੋਂ ਤਾਂ ਆਪਣੇ ਮੈਨੇ ਘਰ ਨੂੰ ਮੁੜਨਾ ਫਿਰ ਰੋਣਾ ਸਾਰਿਆਂ ਨੇ ਮਿਲ ਕੇ ਇੱਕ ਦੂਜੇ ਨੂੰ ਨਾ ਵੀ ਦੋ ਦੋ ਮਹੀਨੇ ਇਕੱਠੇ ਇੰਨਾ ਪਿਆਰ ਇੰਨੀ ਮੁਹੱਬਤ ਹੁੰਦੀ ਸੀਗੀ ਗੱਲ ਉਹਨੇ ਦਸੀ ਥੋੜੇ ਢਿੱਲੇ ਚੱਲਦੇ ਸੀਗੇ ਤੇ ਮੈਂ ਫਿਰ ਜਿਆਦਾ ਭੁਖਰਾਜ ਨਾਲ ਤੇ ਪੱਨਜੀ ਨਾਲ ਹੀ ਗੱਲ ਕਰਦੀ ਸੀ ਉਹਨਾਂ ਦੀ ਵਾਈਫ ਨਾਲ ਪੱਲਾਜੀ ਦੀ ਵਾਈਫ ਮਿੰਨੀ ਨਾਲ ਹੀ ਗੱਲ ਹੁੰਦੀ ਸੀ ਜਿਆਦਾ ਹਾਲ ਚਾਲ ਪੁੱਛਦੇ ਰਹਿੰਦੇ ਸੀਗੇ 2 ਸਾਲ ਉਦਾਂ ਮਿਲੀ ਨੂੰ ਮੈਨੂੰ 2 ਸਾਲ ਹੋ ਗਏ ਸੀਗੇ ਉਦਾਂ ਗੱਲਬਾਤ ਅਸੀਂ ਕਰਦੇ ਰਹਿੰਦੇ ਸੀਗੇ ਫੋਨ ਤੇ ਬਿਹਾਲ ਚਾਲ ਪੁੱਛਦੀ ਸੀਗੇ ਆਉਂਦੇ ਜਾਂਦੇ ਵੀ ਸੀਗੇ ਪਰ ਉਹਨਾਂ ਨੂੰ ਫਿਰ ਥੋੜਾ ਜਿਹਾ ਇਨਫੈਕਸ਼ਨ ਦਾ ਡਰ ਹੋਣ ਕਰਕੇ ਮਿਲ ਨਹੀਂ ਸੀ ਸਕਦੇ